ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। 7 ਵੱਜ ਗਏ ਨੇ ਸਵੇਰ ਦੇ ਤੇ ਅੱਜ ਜਾ ਰਹੇ ਆ ਫਰੂਟ ਮੰਡੀ। ਫਰੂਟ ਖਤਮ ਹੋਇਆ, ਫਰੂਟ ਲੈ ਕੇ ਆਉਂਦੇ ਆ। ਚਲੋ ਆਜੋ ਫਿਰ ਤੁਹਾਨੂੰ ਦਿਖਾਉਂਦੇ ਆ ਸਾਡੇ ਸ਼ਹਿਰ ਦੀ ਫਰੂਟ ਮੰਡੀ। ਖੁੱਲ੍ਹਾ ਹੀ ਹੈ। ਇਹ ਦਾਣਾ ਮੰਡੀ ਨਾਲ ਹੀ ਫਰੂਟ ਮੰਡੀ ਹੈ। ਝੋਨਾ ਆਇਆ ਮੰਡੀਆਂ ਦੇ ਵਿੱਚ, ਬੋਰੀਆਂ ਭਰ ਭਰ ਲੱਗੀਆਂ ਹੋਈਆਂ ਨੇ। ਆ ਗਈ ਜੀ ਫਰੂਟ ਮੰਡੀ। ਲਓ ਜੀ, ਪਹੁੰਚ ਗਏ ਆ ਫਰੂਟ ਮੰਡੀ ਤੇ ਹੁਣ ਕਰਦੇ ਆ ਫਰੂਟਾਂ ਦੇ ਭਾਅ ਪਤਾ। ਲਓ ਜੀ, ਆ ਗਿਆ ਫਰੂਟ ਮੰਡੀ। ਸੇਬ ਹੈ, ਕਿੰਨੀਆਂ ਵੈਰਾਈਟੀਆਂ ਦਾ ਸੇਬ ਆਇਆ ਮੰਡੀ 'ਚ। ਗੋਭੀ ਵੀ ਆ ਗਈ ਪੰਡਾਂ ਦੀਆਂ ਪੰਡਾਂ, ਹਰੀ ਮਿਰਚ।
ਕੱਚੀ ਆ ਖੀਰਾ।
ਆ ਗਈ ਗੱਡੀ ਫਰੂਟ ਵਾਲੀ। ਸੇਬ ਲੈ ਲਓ ਸੇਬ, ਮੂਲੀਆਂ ਲੈ ਲਓ ਮੂਲੀਆਂ।
ਓਏ।
ਸਾਡੇ ਪਿੰਡ ਵਿੱਚ ਮੂਲੀਆਂ ਆ ਚੁੱਕੀਆਂ ਨੇ।
ਕੀ ਰੇਟ ਲਾਇਆ ਭਾਈ?
ਮੂਲੀਆਂ 20 ਰੁਪਏ ਬੀਬੀ, 20 ਰੁਪਏ। ਮਹਿੰਗੀਆਂ ਬੀਬੀ, ਜੱਟ ਨੇ ਲਾਈਆਂ। ਇੱਕੋ ਲਿਆਇਆ ਫਿਰ ਮੈਂ। ਆਹਾ ਨਾ ਕੀ ਹੈ ਇਹ ਕੀ ਸੀ? ਮੈਂ ਗਾਂ ਦੀ ਗਾਂ ਵੀ ਚੱਕੀ।
ਪਰ ਉਹ ਤੇ ਸਕੂਟੀ ਤੇ ਇੱਕ ਹੀ ਆਉਣੀ ਸੀ ਨਾ।
ਇਹ ਨਾ ਸਸਤਾ ਮਿਲਿਆ,
ਕਿੱਥੇ ਇੱਥੋਂ ਦੀ ਥੋੜੀ ਚੜ ਜਾਣਾ ਹੈ।
ਸਸਤਾ 20 ਰੁਪਏ ਮਿਲਿਆ ਤੇ ਸਾਨੂੰ ਟਾਕੀ ਕਿਤੇ ਕਾਰ ਵੀ ਨਾ ਨਿਕਲਣ।
ਮੈਂ ਖੋਲ ਕੇ ਤੇ ਵੇਖਿਆ ਹੀ ਹਾਲੇ ਤੱਕ ਸਾਈਡਾਂ ਤੋਂ, ਪਰ ਫਿਰ ਅਸੀਂ ਇੱਕੋ ਲਿਆਏ, ਮੈਂ ਵੇਖੀ ਜਾਏਗੀ।
ਵੀਰ ਜੀ ਸਕੂਲ ਚੱਲੇ।
ਨਾਜ ਕੀ ਕਰਨ ਡਿਆ ਸੀ?
ਨਾਲ ਲੱਗਾ ਆ ਰਹੇ ਤੇ ਗਿੱਲਾ ਹੋਏਗਾ ਇਹ।
ਲਓ ਜੀ, ਸੇਬ ਲੱਗੇ ਆ ਧੋਣ। ਪਾਣੀ ਚ ਪਾਇਆ ਐਲਓ ਸੀ, ਇਹ 'ਚ 10-15 ਮਿੰਟ ਡਿਪ ਕਰਕੇ ਰਨਿੰਗ ਵਾਟਰ ਨਾਲ ਧੋ ਕੇ ਫਿਰ ਰੱਖ ਲੈਣੇ ਨੇ, ਫਿਰ ਖਾਂਦੇ ਰਹਾਂਗੇ। ਲਓ ਜੀ, ਗੁਰਨਾਜ਼ ਵੀ ਆ ਗਿਆ, ਗੁਰਨਾਜ਼ ਆ ਗਿਆ। ਮਮ ਕਰਨ ਆਇਆ ਗੁਰਨਾਜ਼। ਗੁਰਨਾਜ਼ ਬੜੇ ਕੰਮ ਕਰਦਾ ਹੈ। ਇਹ ਗੁਰਨਾਜ਼ ਦਾ ਫੇਵਰਟ ਕੰਮ ਹੈ।
ਤੇ ਗਿੱਲੇ ਚ ਹੋ ਜੀਦਾ।
ਹਾਂ, ਨਾਲੇ ਕੰਮ ਕਰ ਲਈਦਾ, ਨਾਲੇ ਪਾਣੀ 'ਚ ਖੇਡ ਲਈਦਾ, ਦੋਵੇਂ ਹੀ ਕੰਮ ਇਕੱਠੇ ਹੋ ਜਾਂਦੇ ਨੇ। ਗੁਰਨਾਜ਼ ਅੱਜ ਭਾਲੂ ਬਣਿਆ ਸੀ। ਗੁਰਨਾਜ਼ ਭਾਲੂ ਬਣਿਆ, ਟੈਡੀ ਬੀਅਰ।
ਇਹ ਟੈਡੀ ਬੀਅਰ ਬਣਿਆ, ਟੈਡੀ ਬੀਅਰ।
ਨਹੀਂ ਆ ਤਾਂ ਸਤਿ ਸ਼੍ਰੀ ਅਕਾਲ ਕਰਿਓ ਫਿਰ। ਇਧਰ ਆਪਣੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਕਰ ਦਿਓ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਲਾ ਦਿਓ। ਅਜੇ ਨਹੀਂ ਮੂਡ ਹੈਗਾ ਸਾਡਾ, ਅਜੇ ਕੰਮ ਕਰਦੇ ਹੋਏ।
ਹਜੇ ਸਾਨੂੰ ਛੇਤੀ ਏ, ਅਸੀਂ ਆਪ ਕਰ ਲਈਏ।
ਐਪਲ ਮੁੱਕ ਜਾਣੇ ਨੇ ਟੋਕਰੀ ਚੋਂ, ਪੇਟੀ ਚੋਂ।
ਐਪਲ ਮੁੱਕ ਜਾਣੇ, ਮੰਮਾ ਨੇ ਸਾਰੇ ਪਾ ਦੇਣੇ ਨੇ।
ਓ ਵੈਰੀ ਗੁੱਡ।
ਜਿੰਨਾ ਹੋ ਸਕੇ ਆਪ ਕਰ ਲਈਏ।
ਚਲੋ ਸਤਿ ਸ਼੍ਰੀ ਅਕਾਲ ਕਰ ਦੋ ਫਿਰ ਉਧਰ ਪਾਪਾ ਨੂੰ।
ਸਤਿ ਸ਼੍ਰੀ ਅਕਾਲ।
ਮੈਂ ਬੁਰੀ ਹੋ ਜਾ, ਮੇਰੇ ਕੋਲ ਹੈ ਨਹੀਂ ਫੱਟੀ, ਤੁਹਾਨੂੰ ਹੈਗੀ ਫੱਟੀ ਤੇ ਬੈਠੇ ਮੰਮਾ।
ਆਪਣੀ ਚੇਅਰ ਲਿਆਓ।
ਨਹੀਂ ਨਹੀਂ, ਇਹ ਨਹੀਂ ਕਰਨਾ ਕਚਰਾ। ਬਸ ਬਸ, ਇਹ ਹੋ ਜਾਣਗੇ, ਫਿਰ ਉਹ ਵਾਲੇ ਪਾ ਦਾਂਗੇ ਸਾਰੇ।
ਉਹਨਾਂ ਨੂੰ ਧੋ ਕੇ ਬਾਅਦ ਚ ਧੋਵਾਂਗੇ ਖੀਰੇ, ਮੂਲੀਆਂ ਧੋਵਾਂਗੇ। ਮੂਲੀਆਂ ਆਈਆਂ ਅੱਜ।
ਮਾਮਾ ਟੰਗ ਦੇ ਉਹਨੂੰ। ਤੇ ਹੁਣ ਨਾ ਲੱਗ ਜਾਓ ਨਾ।
ਓਏ, ਹੱਥ ਵੀ ਸਾਫ਼ ਕਰ ਲਏ ਨੇ, ਬੂਬਾ ਵੀ ਸਾਫ਼ ਕਰ ਲਿਆ ਨਾਜ ਨੇ। ਚਲੋ ਹੁਣ ਬਾਹਰ ਚਲੀਏ। ਚਲੋ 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 ਚਲੋ। ਸੇਬ ਕਿੱਥੋਂ ਤੱਕ ਖਿਲਾਰੇ ਨੇ ਨਾਜ ਨੇ। ਇਹ ਬਾਦਸ਼ਾਹ ਲੋਕ ਆਪਣੀ ਮਰਜ਼ੀ ਕਰਦਾ। ਇਹ ਤੇ ਪੁੱਤ ਟੁੱਟੂ ਹੋ ਗਿਆ, ਇਹ ਕੱਲ ਵੀ ਨਹੀਂ ਬਣਿਆ। ਅੱਜ ਇਹਨੂੰ ਯਾਦ ਨਾਲ ਠੀਕ ਕਰਾ ਕੇ ਲਿਆਵਾਂਗੇ।
ਨਹੀਂ, ਰੋਜ਼ ਹੀ ਕਹਿੰਦੇ ਹੋ ਠੀਕ ਕਰਾ ਕੇ ਲਿਆਵਾਂਗੇ, ਲਿਆਉਂਦੇ ਹੈ ਨਹੀਂਗੇ।
ਹੋ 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 ਹੋ, ਰਾਤੀ ਫੁੱਟਬਾਲ 'ਚ ਹਵਾ ਭਰੀ ਗੁਰਨਾਜ਼ ਨੇ, ਹੁਣ ਪੰਪ ਲੈ ਆਇਆ, ਹੁਣ ਇਹ ਗੱਡੀ 'ਚ ਹਵਾ ਭਰਨੀ ਹੈ। ਹੋ ਵੈਰੀ।
ਆਵਾਜ਼ ਆਉਂਦੀ ਵੇਖਦੀ ਕਿੱਥੋਂ ਆਉਂਦੀ। ਫੇਰ ਕਰੋ, ਹਾਂ ਕਰੋ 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 ਕਰਿਓ, ਇੱਥੋਂ ਕਰੋ, ਨਹੀਂ ਇੱਥੋਂ ਕਰੋ, ਇੱਥੋਂ ਕਰੋ ਇਹਨੂੰ। ਇਹ ਆਏ ਇਹ ਆ ਇਹਨੂੰ ਏਦਾਂ ਕਰੋ, ਹਵਾ ਆਉਂਦੀ ਇੱਥੋਂ। ਉਹ ਥੱਲੇ ਰੱਖ ਦਿਓ, ਇੱਥੇ ਪੈਰ ਰੱਖੋ, ਇਹਦੇ ਉੱਤੇ ਪੈਰ ਰੱਖੋ। ਹੁਣ ਕਰੋ।
ਨਾਜ ਹਵਾ ਭਰਨੀ ਸਿੱਖਣ ਦਿਆ। Very good, very good. Pump ਚਲਾਉਣਾ ਆ ਗਿਆ ਨਾਜ ਨੂੰ, ਹਵਾ ਵਾਲਾ ਪੰਪ ਚਲਾਉਣਾ ਆ ਗਿਆ ਨਾਜ ਨੂੰ। ਮਾਊ ਮਾਊ ਮਾਊ। ਅੱਜ ਧੁੰਦ ਧੁੰਦ ਆ।
ਫਲਾਵਰ ਵੇਖੋ ਕਿੰਨੇ ਸੋਹਣੇ ਖਿੜਦੇ ਆ।
ਹਾਂ,
ਉਧਰ ਲਿਆ ਨੂੰ ਪਾਣੀ ਘੱਟ ਪੈਂਦਾ ਨਾ।
ਸੋਹਣੇ ਨੇ। ਆਹ ਤਾਂ ਆਹ ਵੱਡੇ ਵੱਡੇ ਨੇ ਹਨਾ,
ਆ ਫੇਰ ਵੇਖ ਲਓ ਤੋੜਿਆ, ਗੰਦੇ ਕੰਮ ਕਰਦੇ ਆ ਬੱਚੇ।
ਸੋਹਣੇ ਲੱਗਦੇ ਨੇ।
ਪਾਣੀ ਪਾ ਲਓ।
ਇੱਕ ਇਹਨੂੰ ਵੀ ਫੁੱਲ ਨਿਕਲਿਆ ਸੀ, ਹੁਣ ਸੁੱਕ ਗਿਆ, ਬੜਾ ਸੋਹਣਾ ਸੀ। ਇਹਦਾ ਬੀ ਵੀ ਬਣੇਗਾ,
ਪਤਾ ਨਹੀਂ ਬਣਦਾ ਜਾਂ ਨਹੀਂ ਬਣਦਾ।
ਇਹਦੇ ਵਿੱਚ ਤਾਂ ਕੁਛ ਨਹੀਂ ਲੱਗਦਾ ਮੈਨੂੰ।
ਨਹੀਂ, ਇਹਦਾ ਬੀ ਨਹੀਂ ਬਣਨਾ, ਇਹਦੇ ਥੱਲੇ ਬੜੇ ਬੂਟੇ ਉੱਗ ਪੈਂਦੇ ਨੇ।
ਹਾਂ,
ਕਾਫੀ ਉੱਗੇ ਸੀ, ਪੁੱਟਦੇ ਨੇ।
ਇਹ ਭਰ ਗਿਆ ਸੀ, ਇਹਨੂੰ ਛਾਂਟੀ ਛੁੰਟੀ ਕਰਕੇ ਹੌਲਾ ਕੀਤਾ। ਹੁਣ ਕੀ ਲਾਏ ਸੀ ਨਾਜ? ਕੀ ਕਰਨ ਲੱਗਾ? ਅੱਗੇ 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 ਵੇਖੋ,
ਆਹ ਲਾਉਂਦੇ ਹਾਂ ਪਾਣੀ, ਉਦੋਂ ਦੀ ਲਾਈ ਲਾਈ ਨਹੀਂ ਆ।
ਅੱਗੇ ਵੇਖੋ, ਅੱਗੇ ਵੇਖੋ, ਮੈਂ ਪਾ ਦਿੰਦਾ।
ਇਹਨਾਂ ਨੂੰ ਪਾਣੀ ਪਾ ਦਈਏ।
ਓਹੋ, ਗੁਰਨਾਜ ਕਿੱਲਾ ਆਪੇ ਹੀ ਛਿੱਲ ਲੈਂਦਾ।
ਉਹ ਗਮਲਾ ਵੀ ਸੈੱਟ ਕਰਕੇ ਰੱਖਣਾ ਉਹ ਗਮਲਾ ਜਿਹੜਾ। ਅੰਕਲ ਪਾਣੀ ਕੈਰੀ ਪਾ ਦਿੰਦੇ ਆ, ਅੰਕਲ ਦੇ ਉੱਤੇ ਰੈਂਪ ਬਣਾ ਕੇ ਪਾਣੀ ਆਉਣ ਛੱਡ ਦਿੰਦੇ। ਹੋਰ ਚਲੋ ਥੋੜਾ ਉੱਥੇ ਖਰਾਬ ਹੈ, ਖਰਾਬ ਹੈ। ਲੋ ਰੁਕੋ, ਮੈਂ
ਖਲੋ, ਮਮਾ ਕੋ ਕਰਾ ਲਓ, ਮਮਾ ਕੋ ਕਰਾ ਲਓ।
ਖਰਾਬ ਨਹੀਂ, ਠੀਕ ਨਹੀਂ ਸੱਚ।
ਚਲੋ ਜੀ, ਚਲੋ ਜੀ।
ਸ਼ਾਦ ਆ, ਸਵਾਦ ਆ ਚਾਚਾ, ਸ਼ਾਦ ਸੀ ਕੇਲਾ, ਸ਼ਾਦ ਸੀ, ਯਮ ਯਮ ਸੀ, ਯਮ ਯਮ ਸੀ। ਇੱਧਰ ਆ ਜਾਓ। ਹਾਂ, ਗੁਰਨਾਜ ਕੇਲਾ ਖਾ ਰਿਹਾ, ਸਾਰਾ ਛਿੱਲ ਕੇ ਹੱਥ 'ਚ ਫੜਿਆ। ਬਚਪਨ 'ਚ ਕੌਣ ਕੌਣ ਇਦਾਂ ਕੇਲਾ ਖਾਂਦਾ ਰਿਹਾ ਸਾਰਾ ਛਿੱਲ ਕੇ, ਕਮੈਂਟ ਕਰਕੇ ਜ਼ਰੂਰ ਦੱਸਿਓ।
ਬੁੱਢਾ ਹੋ ਗਿਆ।
ਗੁਰਨਾਜ ਕੀ ਕਹਿੰਦੇ ਆ?
ਮੇਰੇ ਵਾਲ ਨਹੀਂ ਪੁੱਟਣੇ ਪਲੀਜ਼।
ਤੁਸੀਂ ਕੁਰਸੀ ਕਿਉਂ ਲਈ ਗੁਰਨਾਜ ਦੀ? ਗਲਤੀ ਤੁਹਾਡੀ ਹੈ। ਗੁਰਨਾਜ ਆਪਣੀ ਕੁਰਸੀ ਕਿਸੇ ਨੂੰ ਨਹੀਂ ਦਿੰਦਾ।
ਆਪੇ ਬਿਠਾਇਆ ਉੱਤੇ, ਕਿਸੇ ਨੂੰ ਨਹੀਂ ਦਿੰਦਾ।
ਅੱਛਾ,
ਵਾਲ ਪੁੱਟਣੇ ਆ ਮੇਰੇ।
ਪੁੱਟਣੇ ਨਹੀਂ, ਵਾਲ ਵਾਹੁਣੇ ਨੇ। ਇੱਥੇ ਬਹਿ ਸੋਫੇ ਤੇ।
ਅੱਛਾ, ਮੈਂ ਇੱਥੇ ਵਾਂ, ਤੁਸੀਂ ਇੱਥੇ ਹੋ।
ਹਾਂ ਹਾਂ,
ਹਰੀ ਜੁੜੀਆਂ ਕਰਾਂ, ਜੁੜੀਆਂ ਕਰਾਂ।
ਛੋਹਣੀਆਂ ਜੂੜੀਆਂ ਕਰ ਦੋ ਨਾਜ ਦੀਆਂ। ਨਾ ਛੋਹਣੀਆਂ ਜੂੜੀਆਂ ਕਰਨੀਆਂ ਨਾ,
ਹੋ ਗਿਆ।
ਛੋਹਣੀਆਂ ਜੂੜੀਆਂ ਕਰਨੀਆਂ ਨਾਜ ਨੇ।
ਕਿੱਥੇ ਨੇ ਸੋਹਣੀਆਂ ਜੁੜੀਆਂ? ਆਈ।
ਮੈਨੂੰ ਖਾਇਓ, ਮੈਨੂੰ ਖਾਇਓ ਛੋਹਣੀਆਂ ਜੂੜੀਆਂ। ਓਏ ਬੜੀਆਂ ਸੋਹਣੀਆਂ ਜੂੜੀਆਂ ਜੀ ਨਾਜ ਦੀਆਂ। ਓਏ ਹੋਏ ਓਏ, ਆਹੋ ਆਹੋ ਆਹੋ, ਹੁਣ ਖੁੱਲ ਜਾਣੀਆਂ ਜੂੜੀਆਂ।
ਆ ਲਓ ਜੀ। ਬਾਹਰ ਹੀ ਹੈ, ਬਾਹਰ ਹੀ।
ਵਾਓ ਵੀ ਚੰਗੀ ਤਰ੍ਹਾਂ ਵਾਓ, ਕੰਘੀ ਕਰੋ ਵਧੀਆ ਤਰੀਕੇ ਨਾਲ।
ਪਾਪਾ ਦਾ
ਪਾਪਾ ਦਾ ਪਰਨਾ ਬੱਝਾ ਪੁੱਤ। ਇੱਧਰ ਆਓ ਅੱਗੇ, ਇੱਧਰ। ਓਏ ਇੱਥੋਂ ਦਾੜੀ ਪਾ ਦੇ ਮੱਤਿਆ, ਇੱਧਰ ਆ। ਆ ਆ ਆ ਵਾਓ, ਆ ਵਾਓ, ਦਾੜੀ ਦਾੜੀ ਵਾਓ, ਅੱਗੇ ਆਓ। ਹੁਣ ਉੱਠ ਪੋ, ਨਾਜ ਪਏਗਾ। ਮੈਂ ਨਾਚ ਦੀਆਂ ਮਾਮਾ, ਜੂੜੀਆਂ ਕਰ ਦੋ ਨਾਜ ਦੀਆਂ। ਓਏ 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 ਓਏ, ਛੋਹਣੀਆਂ ਛੋਹਣੀਆਂ ਜੂੜੀਆਂ ਨਾਚ ਦੀਆਂ।
ਕੀ ਕਰਾਂ ਇਹਨੂੰ?
ਇਹਨਾਂ ਨਹੀਂ ਨਾ ਖੋਲਣਾ।
ਓਏ ਓਏ, ਡੁੱਲੂ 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 ਹੋ ਗਿਆ, ਡੁੱਲੂ ਹੋ ਗਿਆ।
ਇਹ ਕੀ ਕਰਨਾ ਇਹਨਾਂ ਨਮਕ ਤੁਸੀਂ?
ਨਾ, ਇੰਨਾ ਨਹੀਂ ਖਾਈਦਾ ਹੁੰਦਾ ਖੱਟਾ ਆ। ਵੱਡੇ ਪਾਪਾ ਨੂੰ ਦੇ ਨਾ ਪਾਉਣਾ ਸਲਾਦ ਤੇ ਆਲਰੇਡੀ।
ਤੁਸੀਂ ਖਾਣਾ ਸੈਲਡ? ਤੁਹਾਨੂੰ ਕੱਟ ਕੇ ਦਾਂ ਗੁਰਨਾਜ?
ਨਾ ਇਹਨੇ ਸਲਾਦ ਖਾਣਾ।
ਕਿਹੜੀ ਬੂਬੀ ਚ ਖਾਣਾ ਹੈ? ਆ ਕਿਹੜੀ ਬੂਬੀ ਚ? ਆ ਵਿਖਾਓ ਹੈਂਡ ਨੂੰ ਕੀ ਲਾਇਆ ਤੁਸੀਂ? ਆ ਨੇਲਸ ਤੇ ਕੀ ਲਾਇਆ? ਨਹੀਂ, ਨੇਲਸ ਤੇ, ਨੇਲਸ ਤੇ। ਆ ਆ ਆ ਦੇਖੋ, ਮਾਈਕ ਦੇਖਿਆ ਨੂੰ।
ਉਹ ਨਹੀਂ ਦੇਣਾ।
ਹਾਂ, ਝੂਠਾ ਰੋਣਾ। ਮਾਈਕ ਮੰਗਣ ਡਿਆ ਮਾਈਕ।
ਨੋ, ਨੋ, ਨੋ। ਆ ਜਾ, ਆ ਜਾ, ਆ ਜਾ, ਆ ਮੈਂ ਲੈ ਕੇ ਜਾਣਾ, ਆ ਜਾ, ਆ ਜਾ।
ਗੁਰਨਾਜ ਰੁੱਸ ਗਿਆ।
ਆ ਜਾਓ, ਆ ਜਾਓ।
ਓ ਓ ਓ ਓ ਓ ਓ, ਝੂਠਾ ਝੂਠਾ ਰੋਣ ਡਿਆ, ਝੂਠਾ।
ਲੋ ਜੀ, ਗੁਰਨਾਜ ਮੰਮਾ ਕੋ ਮਾਈਕ ਮੰਗਣ ਦਿਆ ਸੀ, ਮੰਮਾ ਨੇ ਮਾਈਕ ਦਿੱਤਾ ਨਹੀਂ ਤੇ ਝੂਠਾ ਝੂਠਾ ਗਿਆ ਜੇ ਰੁੱਸ। ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ ਹੋਵੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਹੀ ਲੱਗੇ ਹੱਥ ਲਾਈਕ ਸ਼ੇਅਰ ਵੀ ਕਰ ਦਿਓ। ਤਾਂ ਮਿਲਦੇ ਹਾਂ ਨਵੇਂ ਵਲੌਗ ਦੇ ਵਿੱਚ। ਸਤਿ ਸ੍ਰੀ ਅਕਾਲ, ਬਾਏ ਬਾਏ।